ਦੋਸਤੋ, ਬਸੰਤ ਪੰਚਮੀ ਦਾ ਦਿਨ ਸੀ। ਇੱਕ ਬੱਚਾ ਖੇਤ ਵਿੱਚ ਦਿਨ ਦੇ ਸਮੇਂ ਪਤੰਗ ਉਡਾ ਰਿਹਾ ਸੀ। ਬੱਚਾ ਪਟਿਆਲੇ ਦੇ ਪਿੰਡ ਬਰਸਟ ਦਾ ਰਹਿਣ ਵਾਲਾ ਸੀ, ਜੋ ਆਪਣੀ ਮਸਤੀ ਦੇ ਵਿੱਚ ਪਤੰਗ ਉਡਾ ਰਿਹਾ ਸੀ। ਪਰ ਅਚਾਨਕ ਉੱਥੇ ਇੱਕ ਅਵਾਰਾ ਕੁੱਤਿਆਂ ਦਾ ਝੁੰਡ ਆਉਂਦਾ ਹੈ ਤੇ 12 ਸਾਲ ਦੇ ਉਸ ਬੱਚੇ, ਜਿਸ ਦਾ ਨਾਮ ਕਰਨਵੀਰ ਸਿੰਘ ਸੀ, ਉਸ ਉੱਤੇ ਹਮਲਾ ਕਰ ਦਿੰਦਾ ਹੈ। ਬੱਚੇ ਦੀ ਹਸਪੀਟਲ ਵਿੱਚ ਜਾ ਕੇ ਮੌਤ ਹੋ ਜਾਂਦੀ ਹੈ। ਇੱਕ ਹੋਰ ਘਟਨਾ ਪੰਜਾਬ ਦੇ ਸ਼ਹਿਰ ਗੁਰਦਾਸਪੁਰ ਦੀ ਹੈ, ਜਿੱਥੇ ਪਿਟਬੁਲ ਡੌਗ ਦੀ ਘਟਨਾ ਸਾਹਮਣੇ ਆਈ ਹੈ। ਪਿਟਬੁਲ ਨੇ ਇੱਕ ਬਜ਼ੁਰਗ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਬਜ਼ੁਰਗ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਸ ਡੌਗ ਨੇ ਬਜ਼ੁਰਗ ਦੇ ਚਿਹਰੇ, ਗਰਦਨ, ਹੱਥ ਤੇ ਲੱਤਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਡੌਗ ਕਰੀਬ 20 ਮਿੰਟ ਤੱਕ ਬਜ਼ੁਰਗ ਨੂੰ ਨੋਚਦਾ ਰਿਹਾ। ਫਿਰ ਬੜੀ ਮੁਸ਼ਕਿਲ ਨਾਲ ਉਹਨਾਂ ਨੂੰ ਡੌਗ ਤੋਂ ਬਚਾਇਆ ਗਿਆ ਤੇ ਸਿਵਲ ਹਸਪੀਟਲ ਵਿੱਚ ਭਰਤੀ ਕਰਵਾਇਆ ਗਿਆ। ਡੌਗ ਦੇ ਕੀਤੇ ਜ਼ਖਮ ਇੰਨੇ ਡੂੰਘੇ ਸੀ ਕਿ ਬਜ਼ੁਰਗ ਦੇ ਟਾਂਕੇ ਲਗਾਉਣੇ ਪਏ। ਦੱਸ ਦਈਏ ਕਿ ਬਜ਼ੁਰਗ ਦੀ ਉਮਰ 85 ਸਾਲ ਦੇ ਕਰੀਬ ਹੈ। ਦੋਸਤੋ, ਇਦਾਂ ਦੇ ਮਾਮਲੇ ਸਾਡੇ ਸਾਹਮਣੇ ਕਿਉਂ ਦੇਖਣ ਨੂੰ ਮਿਲ ਰਹੇ ਹਨ, ਇਸ ਬਾਰੇ ਅੱਜ ਮੈਂ ਡਿਟੇਲ ਵਿੱਚ ਤੁਹਾਨੂੰ ਦੱਸਣ ਜਾ ਰਹੀ ਹਾਂ। ਇਸ ਤੋਂ ਪਹਿਲਾਂ ਮੈਂ ਦੋ ਵੀਡੀਓਜ਼ ਪਾ ਚੁੱਕੀ ਹਾਂ। ਤੁਸੀਂ ਮੇਰੇ ਚੈਨਲ ਤੇ ਜਾ ਕੇ ਉਹ ਵੀਡੀਓਜ਼ ਵੀ ਦੇਖੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਪਸੰਦ ਆਂਦੀ ਹੈ ਵੀਡੀਓ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਹੋਰ ਕਿੱਦਾਂ ਦੀਆਂ ਵੀਡੀਓਜ਼ ਬਣਾਵਾਂ। ਦੋਸਤੋ, ਆਓ ਹੁਣ ਆਪਾਂ ਵੀਡੀਓ ਦੇ ਮੁੱਦੇ ਤੇ ਵਾਪਸ ਆਉਂਦੇ ਹਾਂ। ਕੀ ਤੁਹਾਨੂੰ ਪਤਾ ਹੈ ਕਿ ਇੰਡੀਆ ਵਿੱਚ ਪਿਟਬੁਲ ਤੇ rottweiler ਸਮੇਤ 23 ਡੌਗਸ ਜਾਤੀਆਂ ਨੂੰ ਬੈਨ ਕਰ ਦਿੱਤਾ ਗਿਆ ਹੈ? ਇਹ ਡੌਗਸ ਇੰਡੀਆ ਵਿੱਚ ਕਿਉਂ ਬੈਨ ਕੀਤੇ ਹਨ, ਇਸ ਬਾਰੇ ਆਓ ਅਸੀਂ ਜਾਣਦੇ ਹਾਂ। ਦੋਸਤੋ, ਇਹਨਾਂ ਡੌਗਸ ਨੂੰ ਦਿੱਲੀ ਸਮੇਤ ਹੋਰ ਕਿਸੇ ਵੀ ਰਾਜ ਵਿੱਚ ਨਹੀਂ ਪਾਲਿਆ ਜਾ ਸਕਦਾ। ਇਸ ਤੋਂ ਇਲਾਵਾ ਇਹਨਾਂ ਦੀ ਵਿਕਰੀ ਤੇ ਵੀ ਰੋਕ ਲਗਾ ਦਿੱਤੀ ਗਈ ਹੈ। ਇਹਨਾਂ ਡੌਗਸ ਨੂੰ ਇਸ ਕਰਕੇ ਬੈਨ ਕੀਤਾ ਹੈ ਕਿਉਂਕਿ ਇਹਨਾਂ ਤੋਂ ਲੋਕਾਂ ਦੀ ਜਾਨ ਨੂੰ ਖਤਰਾ ਬਣਿਆ ਹੋਇਆ ਹੈ। ਜਿਹੜੇ ਲੋਕਾਂ ਨੇ ਇਸ ਤਰ੍ਹਾਂ ਦੇ ਡੌਗਸ ਰੱਖੇ ਹੋਏ ਹਨ, ਉਹਨਾਂ ਨੂੰ ਇਸ ਦੀ ਨਸਬੰਦੀ ਕਰਵਾਉਣੀ ਪਵੇਗੀ ਤਾਂ ਜੋ ਇਸ ਦੀ ਬਰੀਡ ਅੱਗੇ ਨਾ ਵੱਧ ਸਕੇ। ਵਿਦੇਸ਼ੀ ਬਰੀਡ ਵਾਲੇ ਡੌਗਸ ਦੇ ਕੱਟਣ ਦੇ ਮਾਮਲੇ ਵੀਡੀਓਜ਼ ਵਿੱਚ ਬਹੁਤ ਵਾਇਰਲ ਹੋਏ ਹਨ। ਇਹਨਾਂ ਸੰਬੰਧੀ ਬਹੁਤ ਸ਼ਿਕਾਇਤਾਂ ਮਿਲ ਰਹੀਆਂ ਨੇ। ਤਾਜ਼ਾ ਮਾਮਲਾ ਦਿੱਲੀ ਦਾ ਹੈ, ਜਿੱਥੇ ਐਨਡੀਐਮਸੀ ਇਲਾਕੇ ਵਿੱਚ ਵਿਦੇਸ਼ੀ ਬਰੀਡ ਦੇ ਡੌਗ ਨੇ ਮਾਸੂਮ ਬੱਚੀ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਡਾਇਰੀ ਮੰਤਰਾਲੇ ਨੇ ਐਨੀਮਲ ਹਸਬੈਂਡਰੀ ਕਮਿਸ਼ਨ ਦੀ ਇੱਕ ਕਮੇਟੀ ਬਣਾਈ। ਇਸ ਵਿੱਚ ਅਲੱਗ-ਅਲੱਗ ਸੰਗਠਨਾਂ ਦੇ ਐਕਸਪਰਟ ਬੁਲਾਏ ਗਏ। ਉਹਨਾਂ ਨੇ ਡੌਗਸ ਦੇ 23 ਬਰੀਡਸ ਤੇ ਬੈਨ ਲਗਾਇਆ। ਇਹਨਾਂ ਡੌਗਸ ਨੂੰ ਬੈਨ ਡੌਗ ਵੀ ਕਿਹਾ ਜਾਂਦਾ ਹੈ। ਇਹਨਾਂ ਵਿੱਚੋਂ ਹੁਣ ਕਿਸੇ ਵੀ ਡੌਗ ਦੀ ਖਰੀਦ ਨਹੀਂ ਹੋਵੇਗੀ। ਦੋਸਤੋ, ਇਸੇ ਤਰ੍ਹਾਂ ਇੱਕ ਚੌਥੀ ਕਲਾਸ ਦਾ ਬੱਚਾ ਜੋ ਆਪਣੀ ਮਾਂ ਨਾਲ ਖੇਤ ਗਿਆ ਹੋਇਆ ਸੀ, ਜਦੋਂ ਉਹ ਆਪਣੇ ਘਰ ਇਕੱਲਾ ਵਾਪਿਸ ਆ ਰਿਹਾ ਸੀ ਤਾਂ ਉਹਨਾਂ ਦੇ ਗਵਾਂਢੀਆਂ ਦੇ ਪਿਟਬੁਲ ਡੌਗ ਨੇ ਬੱਚੇ ਤੇ ਅਟੈਕ ਕਰ ਦਿੱਤਾ। ਬੱਚੇ ਨੂੰ ਕਾਫੀ ਟਾਈਮ ਤੱਕ ਇਹ ਡੌਗ ਵੱਢਦਾ ਰਿਹਾ। ਬੱਚੇ ਦੀ ਇੱਕ ਸਾਈਡ ਇਹ ਡੌਗ ਨੋਚ-ਨੋਚ ਕੇ ਖਾ ਗਿਆ। ਬੱਚੇ ਦੀ ਮਾਂ ਨੇ ਤੇ ਪਿੰਡ ਵਾਲਿਆਂ ਨੇ ਬੜੀ ਮੁਸ਼ਕਿਲ ਨਾਲ ਬੱਚੇ ਨੂੰ ਕੁੱਤੇ ਤੋਂ ਛੁਡਵਾਇਆ। ਬੱਚੇ ਨੂੰ ਹਸਪੀਟਲ ਲਿਆਂਦਾ ਗਿਆ। ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਬੱਚੇ ਨੂੰ ਚੰਡੀਗੜ੍ਹ ਪੀਜੀਆਈ ਭੇਜ ਦਿੱਤਾ ਗਿਆ। ਇਹ ਘਟਨਾ ਨੰਗਲ ਦੇ ਪਿੰਡ ਬਲਾਸੀ ਦੀ ਹੈ। ਪਰਿਵਾਰ ਦਾ ਰੋ-ਰੋ ਬੁਰਾ ਹਾਲ ਸੀ। ਇਸੇ ਤਰ੍ਹਾਂ ਲੁਧਿਆਣਾ ਤੋਂ ਇੱਕ ਔਰਤ ਨੂੰ ਪਿਟਬੁਲ ਕੁੱਤੇ ਨੇ ਕਰੀਬ 15 ਥਾਵਾਂ ਤੋਂ ਕੱਟਿਆ। ਮਹਿਲਾ ਦੀ ਬਾਹਾਂ ਤੇ ਲੱਤਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਔਰਤ ਦਾ ਕਹਿਣਾ ਹੈ ਕਿ ਉਹ ਬੈਂਕ ਤੋਂ ਘਰ ਵਾਪਿਸ ਆ ਰਹੀ ਸੀ, ਰਸਤੇ ਵਿੱਚ ਉਸ ਨੂੰ ਪਿਟਬੁਲ ਕੁੱਤੇ ਨੇ ਫੜ ਲਿਆ।
ਉਸ ਦਾ ਕਹਿਣਾ ਹੈ ਕਿ ਕਾਫੀ ਲੋਕਾਂ ਦੇ ਛੁਡਵਾਉਣ ਤੇ ਵੀ ਕੁੱਤੇ ਨੇ ਉਸ ਨੂੰ ਪਕੜ ਕੇ ਰੱਖਿਆ। ਬਾਅਦ 'ਚ ਬੜੀ ਮੁਸ਼ਕਿਲ ਨਾਲ ਉਸ ਨੂੰ ਹਸਪੀਟਲ ਲਿਆਂਦਾ ਗਿਆ। ਕੁੱਤੇ ਦੇ ਮਾਲਿਕ ਨੇ 15 ਮਿੰਟ ਬਾਅਦ ਆ ਕੇ ਮਹਿਲਾ ਨੂੰ ਕੁੱਤੇ ਤੋਂ ਛੁਡਵਾਇਆ। ਹੁਣ ਇਹਨਾਂ ਡੌਗਸ ਨੂੰ ਬੈਨ ਕਰ ਦਿੱਤਾ ਹੈ, ਕਿਉਂਕਿ ਇਹਨਾਂ ਕਾਰਨ ਬੱਚੇ, ਬਜ਼ੁਰਗ ਤੇ ਜਵਾਨ ਜ਼ਖਮੀ ਹੁੰਦੇ ਨੇ, ਕੁਝ ਦੀ ਤਾਂ ਮੌਤ ਵੀ ਹੋ ਜਾਂਦੀ ਹੈ। ਇਹਨਾਂ ਡੌਗਸ ਨੂੰ ਖਰੀਦਣ ਵੇਚਣ ਤੇ ਵੀ ਰੋਕ ਲਗਾ ਦਿੱਤੀ ਗਈ ਹੈ। ਦੋਸਤੋ, ਕੁਝ ਲੋਕ ਇਹ ਕਹਿੰਦੇ ਹਨ ਕਿ ਇਹਨਾਂ ਡੌਗਸ ਦੀ ਇਸ ਵਿੱਚ ਕੋਈ ਗਲਤੀ ਨਹੀਂ ਹੈ, ਗਲਤੀ ਮਾਲਕ ਦੀ ਹੈ ਜੋ ਇਹਨਾਂ ਨੂੰ ਸਮਝ ਨਹੀਂ ਸਕਦੇ, ਕਿਉਂਕਿ ਹਰ ਇੱਕ ਡੌਗ ਦੀ ਰਹਿਣ ਸਹਿਣ ਤੇ ਖਾਣ ਪੀਣ ਦੀਆਂ ਆਦਤਾਂ ਅਲੱਗ-ਅਲੱਗ ਹੁੰਦੀਆਂ ਨੇ। ਜਿਵੇਂ ਹਸਕੀ ਨਾਮ ਦਾ ਡੌਗ ਠੰਡ ਵਿੱਚ ਰਹਿਣਾ ਪਸੰਦ ਕਰਦਾ ਹੈ, ਗਰਮੀ ਵਿੱਚ ਚਿੜਚਿੜਾ ਹੋ ਜਾਂਦਾ ਹੈ। ਪਿਟਬੁਲ ਬਹੁਤ ਐਕਟਿਵ ਡੌਗ ਹੈ, ਇਸ ਨੂੰ 8 ਕਿਲੋਮੀਟਰ ਰੋਜ਼ਾਨਾ ਦੌੜਾਉਣਾ ਪੈਂਦਾ ਹੈ। ਇਸ ਤਰ੍ਹਾਂ ਓਨਰ ਇਹਨਾਂ ਗੱਲਾਂ ਨੂੰ ਸਮਝਦੇ ਹੀ ਨਹੀਂ। ਕਈ ਵਾਰ ਤਾਂ ਲੋਕ ਇਹਨਾਂ ਨੂੰ ਖੁੱਲ੍ਹਾ ਹੀ ਛੱਡ ਦਿੰਦੇ ਹਨ, ਉਹ ਬਿਲਕੁਲ ਵੀ ਧਿਆਨ ਨਹੀਂ ਦਿੰਦੇ ਵੀ ਇਹ ਕਿਸੇ ਨੂੰ ਕੱਟ ਵੀ ਸਕਦਾ ਹੈ। ਜੇਕਰ ਇਹ ਡੌਗਸ ਰੱਖਣਾ ਲੋਕ ਪਸੰਦ ਕਰਦੇ ਹਨ ਤਾਂ ਉਹਨਾਂ ਲਈ ਲਾਇਸੈਂਸ ਜ਼ਰੂਰੀ ਹੋਣਾ ਚਾਹੀਦਾ ਹੈ, ਕਿਸੇ ਨੂੰ ਕੱਟਣ ਤੇ ਫਾਈਨ ਹੋਣਾ ਚਾਹੀਦਾ ਹੈ, ਤਾਂ ਜੋ ਲੋਕ ਇਹਨਾਂ ਦਾ ਧਿਆਨ ਰੱਖ ਸਕਣ। ਮੰਨਦੇ ਹਾਂ ਕਿ ਡੌਗ ਲਵਰਸ ਵੀ ਬਹੁਤ ਨੇ, ਪਰ ਇਸ ਗੱਲ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਜੇਕਰ ਅਸੀਂ ਡੌਗ ਰੱਖਦੇ ਹਾਂ ਤਾਂ ਉਸ ਦੇ ਰਹਿਣ ਸਹਿਣ, ਖਾਣ ਪੀਣ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਇਹਨਾਂ ਖਤਰਨਾਕ ਡੌਗਸ ਨੂੰ ਰੱਖਣਾ ਨਹੀਂ ਚਾਹੀਦਾ ਜੋ ਜਾਨ ਦਾ ਨੁਕਸਾਨ ਕਰਦੇ ਹਨ। ਤੁਹਾਡੀ ਇਹਨਾਂ ਡੌਗਸ ਬਾਰੇ ਕੀ ਰਾਏ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰਾ ਹੌਸਲਾ ਵੱਧ ਸਕੇ, ਮੈਂ ਤੁਹਾਡੇ ਲਈ ਇਸੇ ਤਰ੍ਹਾਂ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਵਾਂ। ਸਤਿ ਸ਼੍ਰੀ ਅਕਾਲ ਜੀ।